ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ। ਪ੍ਰਿੰਟਡ ਸੂਟ ਵੀ ਰਹਿਣਗੇ ਔਰ ਐਮਬ੍ਰਾਇਡਰੀ ਵਾਲੇ ਵੀ ਰਹਿਣਗੇ। ਵੀਡੀਓ ਨੂੰ ਧਿਆਨ ਨਾਲ ਤੇ ਐਂਡ ਤੱਕ ਜ਼ਰੂਰ ਦੇਖਿਓ। ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਨੂੰ ਵੀ ਪ੍ਰੈਸ ਕਰ ਲਿਓ। ਲਿਵਲੀਨ ਬ੍ਰਾਂਡ ਦੇ ਵਿੱਚ ਇਹ ਸਾਰੇ ਪ੍ਰਿੰਟ ਰਹਿਣਗੇ। Pure cotton all over suit ਮਿਲੂਗਾ ਵਿਦਆਊਟ ਦੁਪੱਟਾ। 5 ਮੀਟਰ ਸੂਟ ਰਹੂਗਾ, 1350 ਰੁਪਏ ਦਾ ਰੇਟ ਰਹੂਗਾ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਤੇ ਜਾ ਕੇ ਸੈਂਡ ਕਰ ਦਿਓ ਤੇ ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਇਆ, ਤੁਸੀਂ ਆਪਣਾ ਰੇਟ ਆ ਜਿਹੜਾ ਉਹ ਚੈੱਕ ਕਰ ਲਿਓ। ਬਰਬਰੀ ਜਾਰਜਟ ਦੇ ਵਿੱਚ ਆਲ ਓਵਰ ਪ੍ਰਿੰਟਡ ਸੂਟ ਰਹਿਣਗੇ। 5 ਮੀਟਰ ਫੈਬਰਿਕ ਮਿਲੂਗਾ, 1750 ਰੁਪਏ ਦਾ ਰੇਟ ਰਹੂਗਾ। ਚਾਰ ਇਹਦੇ ਵਿੱਚ ਕਲਰ ਆਉਣਗੇ, ਪ੍ਰਿੰਟ ਇਹਨਾਂ ਦੀ ਸੇਮ ਰਹੂਗੀ। ਐਸਕੇ ਦੀ ਓਰੀਜਨਲ ਲੀਲਨ ਦੇ ਵਿੱਚ ਇਹ ਮੈਚਿੰਗ ਸੂਟ ਰਹਿਣਗੇ। ਡਿਜ਼ਾਈਨਰ ਜਿਹਾ ਸੂਟ ਬਣਿਆ ਹੋਇਆ, ਬਾਟਮ ਦੇ ਉੱਪਰ ਐਮਬ੍ਰਾਇਡਰੀ ਰਹੂਗੀ ਤੇ ਦੁਪੱਟਾ ਇਹਦੇ ਨਾਲ ਸ਼ਿਫੋਨ ਦਾ ਆਏਗਾ। 1445 ਰੁਪਏ ਦਾ ਰੇਟ ਰਹੂਗਾ। ਪਿਓਰ ਮਸਲੀਨ ਦੇ ਵਿੱਚ ਸ਼ਰਟ ਰਹੂਗੀ, ਮਸਲੀਨ ਦੀ ਹੀ ਬਾਟਮ ਰਹੂ ਇਹਦੇ ਨਾਲ ਐਮਬ੍ਰਾਇਡਰੀ ਵਾਲੀ ਤੇ ਦੁਪੱਟਾ ਇਹਦੇ ਨਾਲ ਹਾਫ ਪਿਓਰ ਦਾ ਰਹੂਗਾ। ਬੜੀ ਐਲੀਗੈਂਟ ਲੁੱਕ ਦੇ ਵਿੱਚ ਇਹ ਸੂਟ ਰੈਡੀ ਕੀਤੇ ਹੋਏ ਆ। ਪਿਓਰ ਕਾਟਨ ਦੇ ਵਿੱਚ ਫਲੋਰਲ ਪ੍ਰਿੰਟ ਦੇ ਵਿੱਚ ਆ ਗਿਆ। ਇਹ ਬੜੇ ਪਣੇ ਦੇ ਵਿੱਚ ਸ਼ਰਟ ਰਹੂਗੀ ਤੇ ਕਾਟਨ ਦੀ ਜਿਹੜੀ ਬਾਟਮ ਹੈ, ਇਹ ਤੁਹਾਨੂੰ 2.5 ਮੀਟਰ ਮਿਲੂਗੀ। ਪਿਓਰ ਕੈਮਰਿਕ ਕਾਟਨ ਦੇ ਵਿੱਚ ਡਿਜ਼ਾਈਨਰ ਜਿਹਾ ਸੂਟ ਬਣਿਆ ਹੋਇਆ ਇਹ। ਦੁਪੱਟਾ ਵੀ ਮਲ ਕਾਟਨ ਦਾ ਰਹੂਗਾ, ਬਾਟਮ ਵੀ ਐਮਬ੍ਰਾਇਡਰੀ ਵਾਲੀ ਰਹੂਗੀ। ਬਾਟਮ ਡਿਜ਼ਾਈਨਰ ਹੈ, ਇਹਦੇ ਨਾਲ ਇਸ ਤਰ੍ਹਾਂ ਦੀ ਪੈਚ ਵਰਕ ਲਗਾ ਕੇ ਸ਼ਰਟ ਦੇ ਨਾਲ ਦਾ ਡਿਜ਼ਾਈਨਰ ਬਣਾਇਆ ਹੋਇਆ। ਇਹ ਸੂਟ ਨੇ ਜਿਹੜੇ ਸੈੱਟ ਵਾਈਜ਼ ਮਿਲਣਗੇ। ਇਹ ਆਲ ਓਵਰ ਕਾਟਨ ਦੇ ਵਿੱਚ ਆ ਕੇ ਬਾਟਮ ਵਰਕ ਰਹੂਗਾ, ਬੈਕ ਤੇ ਵੀ ਵਰਕ ਰਹੂ। ਦੁਪੱਟਾ ਇਹਦੇ ਨਾਲ ਕਾਟਨ ਸੈਲਫ ਦੇ ਵਿੱਚ ਆਊਗਾ, 850 ਰੁਪਏ ਦਾ ਰੇਟ ਰਹੂਗਾ। ਕਲਰ ਇਹਦੇ ਵਿੱਚ ਤਿੰਨ ਚਾਰ ਹੈਗੇ, ਡਾਰਕ ਕਲਰ ਦੇ ਸਾਰਾ ਇਹ ਚਾਰਟ ਆ। ਜਾਰਜਟ ਦੇ ਵਿੱਚ ਆ ਗਏ, ਨੈਕ ਵਰਕ ਵਾਲਾ ਰਹੂਗਾ ਸੂਟ ਇਹ। ਸ਼ਰਟ ਦੇ ਉੱਪਰ ਨੈਕ ਵਰਕ ਰਹੂਗਾ ਤੇ ਗੋਟਾ ਦਾ ਸਾਰਾ ਇਹ ਕੰਮ ਹੈ। ਗੁੱਡ ਕੁਆਲਿਟੀ ਸ਼ੈਂਟੂਨ ਇਹਦੇ ਨਾਲ ਬਾਟਮ ਰਹੂਗੀ। ਇਹਦਾ ਜਿਹੜਾ ਡਿਸਪੈਚਿੰਗ ਟਾਈਮ ਆ, 5 ਤੋਂ 8 ਦਿਨਾਂ ਦਾ ਰਹੂਗਾ। 1499 ਰੁਪਏ ਰੇਟ ਰਹੂਗਾ। ਪਿਓਰ ਕਾਟਨ ਦੇ ਵਿੱਚ ਪ੍ਰਿੰਟਡ ਸ਼ਰਟ ਰਹੂਗੀ, ਪੈਚ ਵਰਕ ਲਗਾਇਆ ਹੋਇਆ ਸ਼ਰਟ ਦੇ ਉੱਪਰ ਤੇ ਬਾਟਮ ਐਮਬ੍ਰਾਇਡਰੀ ਵਾਲੀ ਰਹੂਗੀ। ਦੁਪੱਟਾ ਇਹਦੇ ਨਾਲ ਡਿਜ਼ਾਈਨਰ ਰਹੂਗਾ ਪੈਚ ਵਰਕ ਵਾਲਾ। ਪਿਓਰ ਕਾਟਨ ਦੇ ਵਿੱਚ ਮੈਚਿੰਗ ਸੂਟ ਆਉਣਗੇ। ਚਿਕਨ ਦਾ ਇਹਦੇ ਨਾਲ ਦੁਪੱਟਾ ਰਹੂਗਾ, 2.5 ਮੀਟਰ ਦਾ ਦੁਪੱਟਾ ਮਿਲੂਗਾ ਤੇ 2.5 ਮੀਟਰ ਦੀ ਹੀ ਸ਼ਰਟ ਤੇ ਬਾਟਮ ਰਹੇਗੀ। ਚਿਕਨ ਦੀ ਐਮਬ੍ਰਾਇਡਰੀ ਆਊਗੀ ਦੁਪੱਟੇ ਦੇ ਉੱਪਰ, ਪਿਓਰ ਕਾਟਨ ਦਾ ਦੁਪੱਟਾ, 1250 ਰੁਪਏ ਦਾ ਰੇਟ ਰਹੂਗਾ। ਕਲਰ ਇਹਦੇ ਵਿੱਚ ਕਈ ਸਾਰੇ ਹੈਗੇ ਆ, ਤੁਸੀਂ ਧਿਆਨ ਨਾਲ ਦੇਖ ਲਿਓ। ਜੇ ਤੁਹਾਨੂੰ ਸਾਡੀ ਕਲੈਕਸ਼ਨ ਵਧੀਆ ਲੱਗਦੀ ਹੈ ਤਾਂ ਤੁਸੀਂ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਐਮਬ੍ਰਾਇਡਰੀ ਵਾਲੇ ਰਹਿਣਗੇ, ਐਸਕੇ ਮਿਲ ਦੀ ਲੀਲਨ ਪਿਓਰ ਕਾਟਨ ਰਹੂਗੀ। 1399 ਰੁਪਏ ਦਾ ਰੇਟ ਰਹੂਗਾ। ਸੌਰੀ, ਲੀਲਨ ਦੇ ਵਿੱਚ ਇਹ ਸੂਟ ਰਹਿਣਗੇ। ਇਹ ਵੀ ਐਸ ਕੇ ਮਿਲ ਦੀ ਪਿਓਰ ਕਾਟਨ ਦੇ ਵਿੱਚ ਸ਼ਰਟ ਰਹੂਗੀ। ਬਾਟਮ ਦੇ ਉੱਪਰ ਵੀ ਐਮਬ੍ਰਾਇਡਰੀ ਆਊ, ਸ਼ਰਟ ਦੇ ਉੱਪਰ ਵੀ। ਬਾਟਮ ਦਾ ਕੱਪੜਾ ਇਹਦੇ ਨਾਲ 3 ਮੀਟਰ ਮਿਲੂਗਾ ਤੇ ਦੁਪੱਟਾ ਫੁੱਲ ਪਿਓਰ ਦਾ ਹੋਏਗਾ। ਪਿਓਰ ਕੈਮਰਿਕ ਕਾਟਨ ਦੇ ਵਿੱਚ 2.5 ਮੀਟਰ ਬਾਟਮ, 2.5 ਮੀਟਰ ਹੀ ਜਿਹੜਾ ਹੈਗਾ ਇਹਦਾ ਸ਼ਰਟ ਤੇ ਬਾਟਮ ਦਾ ਕੱਪੜਾ ਰਹੂਗਾ। ਬਾਟਮ ਦੇ ਉੱਪਰ ਐਮਬ੍ਰਾਇਡਰੀ ਰਹੂ, ਦੁਪੱਟਾ ਪਿਓਰ ਮਸਲੀਨ ਚ ਆਊਗਾ, ਫ੍ਰੀ ਸ਼ਿਪਿੰਗ ਰਹੂਗੀ। ਪਿਓਰ ਜਾਮ ਕਾਟਨ ਚ ਡਿਜੀਟਲ ਪ੍ਰਿੰਟ ਦੇ ਵਿੱਚ ਫੁੱਲ ਪਿੱਕ ਵੀ ਇਹ ਸੂਟ ਦੀ ਮੈਂ ਲਗਾਈ ਹੋਈ। ਇਹ ਵੀ ਸੂਟ ਬਹੁਤ ਸੋਹਣੇ ਲੱਗਦੇ ਆ। ਡਿਜੀਟਲ ਪ੍ਰਿੰਟ ਦੇ ਵਿੱਚ 2.5 ਮੀਟਰ ਬਾਟਮ ਵੀ, ਬਾਟਮ ਇਹਦੇ ਨਾਲ ਰਿਓਨ ਦੀ ਆਊਗੀ, 2.5 ਮੀਟਰ ਦੁਪੱਟਾ 230 ਮਿਲੂਗਾ ਫੁੱਲ ਪਿਓਰ ਦਾ। ਇਹ ਕੈਮਰਿਕ ਕਾਟਨ ਚ ਡਿਜ਼ਾਈਨਰ ਜਿਹਾ ਕੱਟ ਵਰਕ ਦੇ ਵਿੱਚ ਇਹਦਾ ਜਿਹੜਾ ਹੈਗਾ ਸਾਰਾ ਐਮਬ੍ਰਾਇਡਰੀ ਕੀਤੀ ਹੋਈ ਹੈ ਬਾਟਮ ਤੇ ਵੀ ਔਰ ਘੇਰੇ ਦੇ ਉੱਪਰ ਵੀ। ਮਸਲੀਨ ਦਾ ਦੁਪੱਟਾ ਰਹੂਗਾ। ਆਲ ਓਵਰ 3.5 ਮੀਟਰ ਬੜੇ ਪਣੇ ਦੇ ਵਿੱਚ ਇਹ ਕੈਮਰਿਕ ਕਾਟਨ ਦਾ ਸੂਟ ਰਹੂ। ਦੁਪੱਟਾ 230 ਇਹਦੇ ਨਾਲ ਮਸਲੀਨ ਦਾ ਰਹੂਗਾ ਪ੍ਰਿੰਟਡ। 729 ਰੁਪਏ ਦਾ ਰੇਟ ਰਹੂਗਾ, ਫ੍ਰੀ ਸ਼ਿਪਿੰਗ ਰਹੂਗੀ। ਇਹਦੇ ਵਿੱਚ ਵੀ ਬਹੁਤ ਹੀ ਪਿਆਰੇ ਕਲਰ ਨੇ। ਪ੍ਰਿੰਟਡ ਸੂਟਾਂ ਦੀ ਡਿਮਾਂਡ ਆ ਜਿਹੜੀ ਉਹ ਬਹੁਤ ਜ਼ਿਆਦਾ ਰਹਿੰਦੀ ਆ। ਹਰ ਤਰ੍ਹਾਂ ਦੇ ਪ੍ਰਿੰਟ ਆ ਜਿਹੜੇ ਆਪਣੇ ਕੋਲ ਅਵੇਲੇਬਲ ਹੈਗੇ ਆ। ਪਿਓਰ ਕਾਟਨ ਦੇ ਵਿੱਚ ਡਿਜ਼ਾਈਨਰ ਜਿਹਾ ਸੂਟ ਰਹੂਗਾ। ਇਹ ਵੀ ਪਿਓਰ ਕਾਟਨ ਦੇ ਵਿੱਚ ਆ ਗਿਆ। ਨੈਕ ਪੱਟੀ ਜਿਹੜੀ ਹੈਗੀ ਆ ਉਹ ਵੀ ਮਿਰਰ ਵਰਕ ਦੇ ਨਾਲ ਡਿਜ਼ਾਈਨ ਕੀਤੀ ਹੋਈ ਹੈ ਤੇ ਘੇਰੇ ਦੇ ਉੱਪਰ ਵੀ, ਘੇਰੇ ਦੇ ਉੱਪਰ ਗੋਲਾਈ ਦੇ ਵਿੱਚ ਪ੍ਰਿੰਟ ਦੇ ਕੇ ਉਹਦੇ ਉੱਪਰ ਇਹ ਸਾਰਾ ਮਿਰਰ ਦਾ ਕੰਮ ਕੀਤਾ ਹੋਇਆ। ਦੁਪੱਟਾ ਇਹਦੇ ਨਾਲ ਸ਼ਿਫੋਨ ਦਾ ਰਹੇਗਾ। ਇਹ 1295 ਰੁਪਏ ਚ ਪਿਓਰ ਲਾਨ ਕਾਟਨ ਚ ਆ ਗਏ, ਹੈਂਡ ਵਰਕ ਰਹੂਗਾ, ਬਾਟਮ ਕਾਟਨ ਦੀ ਰਹੂਗੀ, ਦੁਪੱਟਾ ਸਵਿਸ ਕਾਟਨ ਦੇ ਵਿੱਚ ਆਏਗਾ। ਗੰਗਾ ਬ੍ਰਾਂਡ ਦੇ ਵਿੱਚ ਇਹ ਵਾਲਾ ਸੂਟ ਆ ਗਏ, ਕਾਟਨ ਪ੍ਰਿੰਟਡ, ਪ੍ਰਿੰਟਡ ਕਾਟਨ ਰਹੂਗੀ, ਐਮਬ੍ਰਾਇਡਰੀ ਮਿਲ ਜੂਗੀ, ਲੈਸ ਦੇ ਨਾਲ ਘੇਰਾ ਡਿਜ਼ਾਈਨ ਕੀਤਾ ਹੋਇਆ, ਪਿਓਰ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ, ਬਾਟਮ ਮੈਚਿੰਗ ਦੇ ਵਿੱਚ ਰਹੂਗੀ ਪਲੇਨ। ਕੈਮਰਿਕ ਲਾਨ ਕਾਟਨ ਦੇ ਵਿੱਚ ਆ ਗਿਆ, ਐਮਬ੍ਰਾਇਡਰੀ ਮਿਲੂਗੀ ਘੇਰੇ ਦੇ ਉੱਪਰ, ਸਾਰੀ ਐਮਬ੍ਰਾਇਡਰੀ ਹੈ, ਬਾਕੀ ਸਾਰੇ ਜਿਹੜਾ ਹੈਗਾ ਸ਼ਰਟ ਦੇ ਉੱਪਰ ਪ੍ਰਿੰਟ ਬਣਿਆ ਹੋਇਆ। ਦੁਪੱਟਾ ਪਿਓਰ ਮਲਮਲ ਕਾਟਨ ਦਾ ਤੇ ਬਾਟਮ ਵੀ ਕਾਟਨ ਦੀ ਹੀ ਰਹੇਗੀ। ਸ਼ਰਟ ਪਿਓਰ ਕਾਟਨ ਦੇ ਵਿੱਚ ਐਮਬ੍ਰਾਇਡਰੀ ਮਿਲੂਗੀ ਨੈਕ ਪੱਟੀ ਦੇ ਉੱਪਰ ਤੇ ਬਾਟਮ ਦੇ ਉੱਪਰ। ਕਲਰ ਇਹਦੇ ਵਿੱਚ ਦੋ ਨੇ, ਬਹੁਤ ਹੀ ਪਿਆਰੇ ਸੂਟ ਨੇ ਇਹ ਵਾਲੇ। ਗੰਗਾ ਬ੍ਰਾਂਡ ਦੇ ਵਿੱਚ ਸ਼ਰਟ ਪ੍ਰੀਮੀਅਮ ਕਾਟਨ ਦੇ ਵਿੱਚ ਰਹੂਗੀ, ਪ੍ਰਿੰਟਡ ਐਮਬ੍ਰਾਇਡਰੀ ਮਿਲ ਜੂਗੀ, ਬਟਨਸ ਮਿਲਣਗੇ, ਲੇਸ ਮਿਲੂਗੀ ਤੇ ਬਾਟਮ ਵੀ ਪ੍ਰੀਮੀਅਮ ਕਾਟਨ ਦੇ ਵਿੱਚ ਹੀ ਰਹੂਗੀ, ਦੁਪੱਟਾ ਕਾਟਨ ਦਾ। ਸ਼ਰਟ ਕਾਟਨ ਦੇ ਵਿੱਚ ਆਊਗੀ ਚਿਕਨ ਵਾਲੀ ਤੇ ਪੈਚ ਵਰਕ ਲੱਗਿਆ ਹੈ ਨੈਕ ਦੇ ਉੱਪਰ, ਬਾਟਮ ਕਾਟਨ ਦੀ ਤੇ ਦੁਪੱਟਾ ਕਾਟਨ ਦਾ ਹੀ ਰਹੇਗਾ। ਇਹ 2x2 cotton ਦੇ ਵਿੱਚ ਰਹਿਣਗੇ, ਪਿਓਰ ਕਾਟਨ ਦੇ ਵਿੱਚ ਏਕੇ ਟੈਕਸ ਬ੍ਰਾਂਡ ਰਹੂ। ਸੂਟ ਬਹੁਤ ਹੀ ਪਿਆਰੇ ਨੇ, ਐਲੀਗੈਂਟ ਲੁੱਕ ਦੇ ਵਿੱਚ ਮੈਚਿੰਗ ਸੂਟ ਰਹਿਣਗੇ ਤੇ ਜਿਹੜਾ ਇਹਦਾ ਦੁਪੱਟਾ ਉਹ ਵੀ ਪਿਓਰ ਕਾਟਨ ਦੇ ਵਿੱਚ ਹੀ ਰਹੇਗਾ।
ਸ਼ਰਟ ਵੀ ਪ੍ਰਿੰਟਡ ਰਹੂਗੀ, ਬਾਟਮ ਵੀ ਪ੍ਰਿੰਟਡ ਤੇ ਦੁਪੱਟਾ ਵੀ ਪ੍ਰਿੰਟਡ ਰਹੂਗਾ। ਜੇ ਤੁਹਾਨੂੰ ਕੋਈ ਵੀ ਸੂਟ ਇਹਨਾਂ ਵਿੱਚੋਂ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਤੇ ਜਾ ਕੇ ਸੈਂਡ ਕਰ ਦਿਓ ਤੇ ਰੇਟ ਮੈਂ ਨਾਲ ਦੀ ਨਾਲ ਲਿਖੇ ਹੋਏ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਪਿਓਰ ਕਾਟਨ ਦੇ ਵਿੱਚ 2x2 cotton ਰਹੇਗੀ। ਪਿਓਰ ਕਾਟਨ ਚ ਆ ਗਏ, ਐਮਬ੍ਰਾਇਡਰੀ ਵਾਲੀ ਸ਼ਰਟ ਤੇ ਬਾਟਮ ਰਹੇਗੀ। ਜਰੀ ਦੀ ਵੀ ਵਿੱਚ ਇਹਦੇ ਐਮਬ੍ਰਾਇਡਰੀ ਕੀਤੀ ਹੋਈ ਹੈ। ਵਿਦਆਊਟ ਦੁਪੱਟਾ 899 ਰੁਪਏ ਦਾ ਰੇਟ ਰਹੂਗਾ। ਪਿਓਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ, ਬਾਟਮ ਇਹਦੀ ਹੈਗੀ ਆ ਚਿਕਨ ਦੇ ਵਿੱਚ ਰਹੂਗੀ ਕਾਟਨ ਦੀ। 599 ਰੁਪਏ ਇਹਨਾਂ ਦਾ ਰੇਟ ਰਹੂਗਾ, ਫ੍ਰੀ ਸ਼ਿਪਿੰਗ ਰਹੂਗੀ। ਬੜੇ ਪਿਆਰੇ ਪ੍ਰਿੰਟ ਨੇ ਇਹਦੇ ਵਿੱਚ, ਬਾਟਮ ਪਲੇਨ ਚਿਕਨ ਵਾਲੀ ਰਹੇਗੀ। ਇਹ ਵਾਲੇ ਪ੍ਰਿੰਟ ਇਹਦੇ ਵਿੱਚ ਮਿਲ ਜਾਣਗੇ। ਇਹ ਪਿਓਰ ਕਾਟਨ ਦੇ ਵਿੱਚ ਹੈਗਾ, ਡਿਜੀਟਲ ਪ੍ਰਿੰਟ ਰਹੂ, ਬਾਟਮ ਵੀ ਇਹਦੇ ਨਾਲ ਮਲ ਕਾਟਨ ਦੇ ਵਿੱਚ ਰਹੇਗੀ, ਮਲ ਕਾਟਨ ਦਾ ਦੁਪੱਟਾ ਰਹੇਗਾ। ਪਿਓਰ ਮੈਚਿੰਗ ਸੂਟ ਆਉਣਗੇ, ਪਿਓਰ ਕਾਟਨ ਦੇ ਵਿੱਚ ਰਹਿਣਗੇ ਸੂਟ। ਲਾਈਨਿੰਗ ਵਾਲੀ ਸ਼ਰਟ ਤੇ ਬਾਟਮ ਇਸ ਤਰ੍ਹਾਂ ਛੋਟੇ ਛੋਟੇ ਪ੍ਰਿੰਟ ਵਾਲੀ ਰਹੇਗੀ, ਦੁਪੱਟਾ ਵੀ ਪ੍ਰਿੰਟਡ ਰਹੂਗਾ। ਇਸ ਤਰ੍ਹਾਂ ਦੀ ਇਹਦੀ ਮੈਚਿੰਗ ਬਣੇਗੀ। ਇਹ ਵੀ ਸੇਮ ਹੀ ਫੈਬਰਿਕ ਰਹੂਗਾ। ਇਹਦੇ ਵਿੱਚ ਦੋ ਪ੍ਰਿੰਟ ਨੇ, ਇੱਕ ਉਹ ਵਾਲਾ ਪ੍ਰਿੰਟ ਸੀ, ਇੱਕ ਇਹ ਵਾਲਾ ਪ੍ਰਿੰਟ ਹੈ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਵੀ ਦਬਾ ਲਿਓ। ਧੰਨਵਾਦ।